ਆਹ 9 ਦੇ ਵਿੱਚ ਪਿਆ ਟਰੈਕਟਰ, ਆਹ ਟੋਟਲੀ ਸਾਰਾ ਔਨ ਰੋਡ 9 ਦੇ ਵਿੱਚ ਪੈ ਗਿਆ। ਪ੍ਰਾਈਸ ਤਾਂ ਬਾਕੀ ਬਾਈ ਮਾੜਾ ਮੋਟਾ ਹੀ ਫਰਕ ਪਊਗਾ, ਇੰਨਾ ਸੇਮ ਹੀ ਹੈ ਪ੍ਰਾਈਸ 855 ਇਹਦਾ। ਜੇ ਹੁਣ ਆਪਾਂ ਨੇ ਇੰਨੀ ਪੈਸੇ ਲਾਉਣੇ ਆ ਤਾਂ ਆਪਾਂ ਨੇ ਖੇਤੀ ਕਰਨੀ ਹੈ ਬਾਈ। ਹਾਂਜੀ ਮਿੱਤਰੋ, ਸਵਾਗਤ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਪਹਿਲਾਂ ਤੁਹਾਨੂੰ ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਈ ਮਾਫ ਕਰਿਓ, ਕਈ ਦਿਨ ਹੋ ਗਏ ਵੀਡੀਓ ਨਹੀਂ ਆ ਰਹੀ। ਹੁਣ ਬਾਈ ਹਜੇ 5-7 ਦਿਨ ਵੀਡੀਓ ਨੂੰ ਤੁਹਾਨੂੰ ਹੋਰ ਵੇਟ ਕਰਨਾ ਪੈਣਾ, ਉਸ ਤੋਂ ਬਾਅਦ ਵੀ ਰੈਗੂਲਰ ਵੀਡੀਓ ਆਊਗੀ। ਅੱਜ ਨਾ ਆਪਾਂ ਤੁਹਾਨੂੰ ਮੇਰੇ ਵੀਰ ਕਈ ਜ਼ਿਆਦਾ, ਬਹੁਤ ਜ਼ਿਆਦਾ ਮੇਰੇ ਵੀਰ ਕਮੈਂਟ ਕਰ ਰਹੇ ਤੇ ਵੀ ਆਪਾਂ ਨੂੰ swaraj ਵਧੀਆ ਹੈ ਕਿ farmtrac ਵਧੀਆ ਹੈ। ਆਪਾਂ ਨੇ ਵੀ ਅੱਜ ਦੋਏ ਟਰੈਕਟਰ ਆਪਣੇ ਬਾਹਰ ਕੱਢ ਲਏ। ਦੋਹੇ ਟਰੈਕਟਰਾਂ ਦੀ ਤੁਹਾਨੂੰ ਪੂਰੀ ਇਨਫੋਰਮੇਸ਼ਨ ਦਵਾਂਗੇ ਵੀ ਕਿਹੜਾ ਟਰੈਕਟਰ ਕਿਸ ਤਰ੍ਹਾਂ ਦਾ ਹੈ ਤੇ swaraj ਕਿਆ ਚੀਜ਼ ਆ ਤੇ farmtrac ਕਿਆ ਚੀਜ਼ ਆ। ਇਹ ਦੋਹਾਂ ਦੀ ਤੁਹਾਡੀ ਅੱਜ ਸਾਰੇ ਡਾਊਟ ਕਲੀਅਰ ਹੋ ਜਾਣਗੇ। ਬਾਈ ਟਰੈਕਟਰ ਤੁਹਾਨੂੰ ਪਹਿਲਾਂ ਇਹ ਗੱਲ ਇੱਕ ਦੱਸ ਦਿੰਦੇ ਆ ਵੀ ਟਰੈਕਟਰ ਬਾਈ ਕੋਈ ਨਹੀਂ ਮਾੜਾ ਹੁੰਦਾ। ਕੰਪਨੀਆਂ ਨੇ ਜਿੰਨੀਆਂ ਕਿ ਆਪਣੇ ਇੰਡੀਆ ਦੇ ਵਿੱਚ ਜਿਹੜੇ ਕਿ ਬ੍ਰਾਂਡ ਆ ਸਾਰੇ ਬਣ ਰਹੇ ਆ, ਜੌਨ ਡੀਅਰ ਹੋ ਗਿਆ, ਤੇ ਉਹ ਬਾਹਰਲਾ ਬ੍ਰਾਂਡ ਹੋ ਗਿਆ ਜੌਨ ਡੀਅਰ, ਪਰ ਆਪਣੇ ਇੰਡੀਆ ਦੇ ਵਿੱਚ ਬਣ ਰਿਹਾ ਉਹ। ਉਹ ਟਰੈਕਟਰ ਹੋ ਗਏ ਤੇ ਬਹੁਤ ਜ਼ਿਆਦਾ ਟਰੈਕਟਰ ਹੋ ਗਏ ਬਾਈ, ਜਿਹੜੇ ਕਿ ਜਿੱਕਣਾ ਇੰਡੋ ਫਾਰਮ ਹੋ ਗਿਆ, ਹਾਲੈਂਡ ਹੋ ਗਿਆ, ਇਹ ਸਾਰੇ ਟਰੈਕਟਰ ਮਾੜਾ ਕੋਈ ਨਹੀਂ ਹੈਗਾ ਬਾਈ। ਟਰੈਕਟਰ ਕੰਪਨੀ ਆਪਣੇ ਵੱਲੋਂ ਐਨ ਪੂਰਾ ਵਧੀਆ ਟਰੈਕਟਰ ਤਿਆਰ ਕਰ ਰਹੀ ਆ। ਇਹ ਬਸ ਸਿਰਫ ਆਪਣੀ ਆਪਣੀ ਚੁਆਇਸ ਹੁੰਦੀ ਆ ਵੀ ਆਪਾਂ ਨੇ ਕਿਹੜਾ ਲੈਣਾ ਹੈ, ਉਹ ਬੰਦੇ ਦੀ ਆਪਣੀ ਆਪਣੀ ਚੁਆਇਸ ਹੁੰਦੀ ਆ ਵੀ ਟਰੈਕਟਰ ਕੋਈ ਨਹੀਂ ਮਾੜਾ ਹੁੰਦਾ ਹੈਗਾ। ਸਾਰੀਆਂ ਕੰਪਨੀਆਂ ਆਪਣਾ ਪੂਰਾ ਜ਼ੋਰ ਲਾਉਂਦੀਆਂ ਟਰੈਕਟਰ ਨੂੰ ਵਧੀਆ ਬਣਾਉਣ ਲਈ। ਆਪਾਂ ਅੱਜ ਤੁਹਾਨੂੰ swaraj ਤੇ farmtrac ਬਾਰੇ ਪੂਰੀ ਇਨਫੋਰਮੇਸ਼ਨ ਦਵਾਂਗੇ। ਤੁਹਾਨੂੰ ਪਤਾ ਹੀ ਹੈ ਬਾਈ, ਆਪਾਂ ਨੇ ਥੋੜ੍ਹੇ ਦਿਨ ਹੋਏ ਆ ਵੀ farmtrac ਆਪਾਂ ਨੇ ਨਵਾਂ ਲਿਆ ਬਾਈ, 6055 ਟਰੈਕਟਰ ਲਿਆ ਹੈ ਤੇ ਇਹਦੇ ਬਾਰੇ ਦੱਸਾਂਗੇ ਤੇ ਬਾਈ swaraj ਝੋਟੇ ਬਾਰੇ ਦੱਸਾਂਗੇ ਤੁਹਾਨੂੰ। ਬਾਈ ਵੀਡੀਓ ਦੇ ਵਿੱਚ swaraj ਦੇਖਣ ਨੂੰ ਬਹੁਤ ਬੜਾ ਲੱਗਦਾ ਹੋਣਾ। ਇਹ ਬਾਈ ਬੜੇ ਦਾ ਰੀਜ਼ਨ ਇਹ ਆ ਕਿ ਜਿਹੜਾ ਕਿ farmtrac tractor ਆ ਬਈ, ਇਹ ਕੰਪਨੀ ਵੱਲੋਂ ਇਸ ਤਰ੍ਹਾਂ ਨੀਵਾਂ ਬਣਾਇਆ ਵਾ ਤੇ ਜਿਹੜਾ swaraj ਉਹ ਥੋੜ੍ਹਾ ਜਿਹਾ ਉੱਚਾ ਹੈ। ਬਾਕੀ ਬਾਈ ਕੁਛ ਇਹਦੇ ਨਾ ਜਿਹੜੇ ਕਿ ਆਪਣੇ ਫਰੰਟ ਵਾਲੇ ਟਾਇਰ ਆ, ਇਹ ਬੜੇ ਪਾਏ ਵੇ ਆ ਤੇ ਪਿਛਲੇ 16 ਦੇ ਟਾਇਰ ਆ ਤੇ ਇਹਦੇ ਵੀ 16 ਦੇ ਟਾਇਰ ਆ। ਇਹ ਆਪਾਂ ਟਾਇਰਾਂ ਕਰਕੇ ਜੇ ਬਾਈ ਚਾਂਸ ਇਹੀ ਟਾਇਰ ਆਪਾਂ ਇਹਦੇ ਟਰੈਕਟਰ ਦੇ ਪਾ ਦਈਏ ਤਾਂ ਇਹਨੇ ਇੰਨਾ ਉੱਚਾ ਹੋ ਜਾਣਾ। swaraj ਤੇ ਸਿਰਫ 2-3 ਇੰਚ ਦਾ ਫਰਕ ਰਹਿ ਜਾਣਾ। ਇਹ ਟਰੈਕਟਰ ਵੀ ਫਿਰ ਆਪਾਂ ਨੂੰ ਦੇਖਣ ਨੂੰ ਬੜਾ ਲੱਗਦਾ ਨਾ। ਕੁਛ ਬਾਈ ਬੰਪਰ ਹੋ ਗਿਆ ਤੇ ਕੁਛ ਘੋੜਾ ਬੰਪਰ ਲੱਗੇ ਤੇ, ਤਾਂ ਇਹ ਟਰੈਕਟਰ ਦੀ ਲੁੱਕ ਹੀ ਚੇਂਜ ਹੋ ਜਾਣੀ ਸਾਰੀ। ਜੇ ਇਹਦੇ ਉੱਪਰ ਆਪਾਂ ਨੇ ਟਾਇਰ ਬੜੇ ਪਵਾ ਤੇ ਤੇ ਘੋੜਾ ਬੰਪਰ ਲਵਾ ਤੇ ਆ, ਇਹ ਟਰੈਕਟਰ ਦੀ ਸਾਰੀ ਲੁੱਕ ਚੇਂਜ ਹੋ ਜਾਣੀ ਉਹ ਟਾਇਰਾਂ ਨਾਲੇ। ਹੁਣ ਇਹ ਟਾਇਰ ਕੰਪਨੀ ਵਾਲੇ ਆ, ਇਹ ਆਪਾਂ ਨੂੰ ਦੇਖਣ ਨੂੰ ਨੀਵਾਂ ਨੀਵਾਂ ਜਿਹਾ ਲੱਗ ਰਿਹਾ ਟਰੈਕਟਰ। ਉਸ ਤੋਂ ਬਾਅਦ ਜੇ ਇਹਦੇ ਟਾਇਰ ਪਵਾ ਦਿੱਤੇ ਜਾਣ ਤਾਂ ਟਰੈਕਟਰ ਨੇ ਉੱਚਾ ਉੱਚਾ ਲੱਗਣਾ। ਹੁਣ ਬਾਈ ਗੱਲ ਕਰਦੇ ਹਾਂ ਆਪਾਂ ਇਹਦੇ ਫੀਚਰਾਂ ਬਾਰੇ ਤੇ ਇਹਦੇ ਫੀਚਰਾਂ ਬਾਰੇ। ਠੀਕ ਆ ਬਾਈ, ਜਿੱਕਣਾ ਹੁਣ ਅੱਜ ਕੱਲ੍ਹ ਆਪਾਂ ਦੇਖੀਏ ਮਾਰਕੀਟ ਦੇ ਵਿੱਚ, ਜੇ ਆਪਾਂ ਹਾਲੈਂਡ ਟਰੈਕਟਰ ਲੈਣ ਜਾਂਦੇ ਆ ਤਾਂ ਆਪਾਂ ਨੂੰ 9.5 ਲੱਖ ਤੇ ਪਲੱਸ ਇਹ ਟਰੈਕਟਰ ਪੈਂਦਾ ਹੈ। ਤੇ ਜੇ ਆਪਾਂ ਲੈਣ ਜਾਂਦੇ ਹਾਂ ਜੌਨ ਡੀਅਰ, ਜਿੱਕਣਾ ਕਹਿ ਦਈਏ ਨਾਨ CRD tractor ਲੈਣ ਜਾਂਦੇ ਹਾਂ, ਜਿਹੜਾ ਕਿ ਆਪਾਂ 50 HP ਦੀ ਕੈਟਾਗਰੀ ਦੇ ਵਿੱਚ, ਉਹ HP ਬਾਈ ਜ਼ਿਆਦਾ ਹੁੰਦੀ ਉਹਨਾਂ ਦੀ। ਤੇ ਜਿਹੜਾ ਕਿ ਹੁਣ ਤੁਹਾਨੂੰ ਪਤਾ CRD ਦਾ ਚੱਕਰ ਆ, ਤੇ ਉਹਦੇ ਕਰਕੇ ਬਾਈ ਆਪਾਂ ਨੂੰ 5210 ਹੋ ਗਿਆ ਤੇ ਹਾਲੈਂਡ 3630 ਸਪੈਸ਼ਲ ਐਡੀਸ਼ਨ ਹੋ ਗਿਆ। ਜੇ ਆਪਾਂ ਉਸ ਦੇ ਮੁਕਾਬਲੇ 'ਚ ਦੇਖੀਏ ਤਾਂ ਆਪਾਂ ਲਈ ਵੀ ਟਰੈਕਟਰ ਆਹ ਬੈਸਟ ਆ। ਇਹ ਬੈਸਟ ਇਸ ਤਰ੍ਹਾਂ ਬਾਈ, ਇੱਕ ਤਾਂ ਇਹਦਾ ਪ੍ਰਾਈਜ਼ ਘੱਟ ਆ ਉਹਨਾਂ ਟਰੈਕਟਰਾਂ ਨਾਲੋਂ, ਤੇ ਆਪਾਂ ਨੂੰ ਇੰਜਣ ਇਹਦੇ ਵਿੱਚ ਬਾਈ ਚਾਰ ਸਿਲੰਡਰ ਮਿਲ ਜਾਂਦਾ ਹੈ, ਤੇ ਜਿਹੜਾ ਕਿ ਹਾਲੈਂਡ ਹੋ ਗਿਆ ਤੇ ਜੌਂਡੀਅਰ ਹੋ ਗਿਆ, ਉਹਨਾਂ ਵਿੱਚ ਮੇਰੇ ਖਿਆਲ 'ਚ 2900 ਕੁਛ ਸੀਸੀ ਦਾ ਇੰਜਣ ਆ ਤੇ ਇਹਦੇ ਵਿੱਚ ਆਪਾਂ ਨੂੰ 3600 ਕੁਛ ਸੀਸੀ ਦਾ ਇੰਜਣ ਮਿਲ ਜਾਣਾ। ਤੁਸੀਂ ਦੇਖੋ ਬਾਈ ਕਿੰਨੀ ਪਾਵਰ ਤੇ ਕਿੰਨੀ ਜ਼ਿਆਦਾ ਸੀਸੀ ਦਾ ਇੰਜਣ ਆਪਾਂ ਨੂੰ ਇਹ ਟਰੈਕਟਰ 'ਚ ਦੇਖਣ ਨੂੰ ਮਿਲਦਾ ਹੈ। ਤੇ ਬਾਈ ਚਾਰ ਸਿਲੰਡਰ ਹੋ ਗਿਆ ਟਰੈਕਟਰ। ਆਪਾਂ ਨੇ ਵੀ ਗੱਲ ਤਾਂ swaraj ਦੀ ਕਰਨੀ ਇਹਦੇ ਮੁਕਾਬਲੇ, ਉਹ ਟਰੈਕਟਰ ਚਲੋ ਆਪਾਂ ਨੇ ਵਿੱਚ ਆਪਾਂ ਨੇ ਗੱਲ ਕਰਤੀ, ਕੋਈ ਚੱਕਰ ਨਹੀਂ ਹੈਗਾ। ਤੇ ਜਿਹੜਾ swaraj ਦਾ ਬਾਈ ਇਹ 3 ਸਿਲੰਡਰ ਇੰਜਣ ਇਹਦੇ ਵਿੱਚ। ਤੇ ਬਾਕੀ ਬਾਈ ਜਿਹੜਾ ਕਿ swaraj tractor ਹੋ ਗਿਆ, ਇਹ ਜ਼ਿਆਦਾਤਰ ਬਾਈ ਕਿਰਾਏ ਲਈ ਮੰਨਿਆ ਜਾਂਦਾ ਹੈ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਬਈ ਆਪਾਂ ਵੀ ਕਿਰਾਇਆ ਕਰਦੇ ਹਾਂ। ਆਪਾਂ ਕੋਲ 12 ਮਾਡਲ ਵੀ swaraj ਹੈਗਾ ਹੈ, ਇਹ ਵੀ swaraj ਹੈਗਾ ਹੈ, ਇੱਕ ਬਾਈ ਨਵਾਂ swaraj ਵੀ ਹੈਗਾ। ਤੇ ਆਪਾਂ ਨੇ ਹੁਣ ਇੱਕ ਆਪਣੇ ਫੈਮਿਲੀ ਮੈਂਬਰ ਹੀ ਕਹਿ ਸਕਦੇ ਹਾਂ ਤੇ farmtrac add ਕਰਿਆ। ਆਪਾਂ ਨੇ ਵੀ ਪਹਿਲਾਂ farmtrac ਬਹੁਤ ਚਲਾਇਆ ਹੈ। ਉਹ ਆਪਾਂ ਨੂੰ ਕਹਿੰਦੇ ਹੁੰਦੇ ਜਿਹੜਾ ਬੰਦਾ farmtrac ਚਲਾਉਂਦਾ ਹੁੰਦਾ ਬਈ ਉਹਨੂੰ ਪਤਾ ਹੁੰਦਾ ਹੈ ਕਿ farmtrac ਹੈ ਕਿਆ ਚੀਜ਼ ਆ। ਬਾਕੀ ਬਾਈ ਆਪਣੇ ਪੁੱਤਰ ਮਾਨ ਸਿੰਘ ਨੂੰ ਵੀ ਪਤਾ ਵੀ farmtrac ਵਧੀਆ ਟਰੈਕਟਰ ਆ, ਵਧੀਆ ਨਾ ਪੁੱਤ? ਉਹਨੂੰ ਵੀ ਪਸੰਦ ਆ ਬਾਈ, ਪਰ ਬੈਠਿਆ ਉਹ swaraj ਪਰ ਆ। swaraj ਪਰ ਤਾਂ ਬਹਿ ਗਿਆ ਵੀ ਉਹ ਕਹਿੰਦਾ ਲੁੱਕ ਲੱਕ ਦੇਖ ਕੇ ਬਸ ਤੁਹਾਨੂੰ ਪਤਾ ਹੀ ਆ, ਉਹਨੂੰ ਇਹ ਦੇਖਣ ਨੂੰ ਸੋਹਣਾ ਲੱਗ ਰਿਹਾ। ਜਿੱਦਣ ਬਈ ਇਹਦੇ ਟਾਇਰ ਟੂਰ ਜਾਂ ਛਤਰੀ ਛੁਤਰੀ ਲੱਗ ਗਈ, ਡੈਕ ਡੁੱਕ ਲੱਗ ਗਿਆ, ਤਾਂ ਆਪਾਂ ਨੂੰ ਇਹ ਸੋਹਣਾ ਲੱਗਣ ਲੱਗ ਜਾਣਾ। ਬਾਕੀ ਬਾਈ ਚਲਾਵੇ ਦੀ ਗੱਲ ਕਰੀਏ ਤਾਂ ਇਸ ਟਰੈਕਟਰ ਦੀ ਚਲਾਵਾ ਬਹੁਤ ਹੀ ਕਾਰ ਵਰਗਾ ਚਲਾਵਾ ਹੈ। swaraj ਚਲਾਉਣ ਨੂੰ ਜੀ ਨਹੀਂ ਕਰਦਾ ਜੇ ਬਈ ਇਹਨੂੰ ਚਲਾਉਂਦੇ ਆ, ਠੀਕ ਆ। ਬਾਕੀ ਬਾਈ swaraj tractor ਦੇ ਵਿੱਚ ਆਪਣੇ 'ਚ ਕੋਈ ਕਮੀ ਨਹੀਂ ਹੈਗੀ। ਜੇ ਹੁਣ ਲਿਫਟ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਆਪਾਂ ਨੂੰ 2500 kg ਦੀ ਲਿਫਟ ਕਪੈਸਿਟੀ ਮਿਲ ਜਾਂਦੀ ਆ, ਜਿਹੜੀ ਕਿ ਬਹੁਤ ਜ਼ਿਆਦਾ ਲਿਫਟ ਕਪੈਸਿਟੀ ਆ ਬਈ 2500 ਸੀਸੀ ਦੀ। ਬਾਕੀ ਬਾਈ ਇਸ ਟਰੈਕਟਰ ਨੂੰ ਆਪਾਂ ਨੇ ਸੁਪਰ ਸੀਡਰ ਤੇ ਵੀ ਚਲਾ ਕੇ ਦੇਖ ਲਿਆ, ਕੋਈ ਪ੍ਰੋਬਲਮ ਨਹੀਂ, ਕੋਈ ਦਿੱਕਤ ਨਹੀਂ, ਕੋਈ ਕੁਛ ਵੀ ਨਹੀਂ ਹੈਗਾ ਬਈ। ਐਨ ਵੀ ਐਂ ਲੱਗ ਰਿਹਾ ਜਿੱਕਣਾ ਵੀ ਈਜ਼ੀਲੀ ਚਲਾ ਰਿਹਾ ਵੀ 8 ਫੁੱਟਾ ਸੁਪਰ ਸੀਡਰ। ਇਹਦੇ ਲਈ ਘੱਟੋ ਘੱਟ 10 ਫੁੱਟਾ ਸੁਪਰ ਸੀਡਰ ਚਾਹੀਦਾ ਬਈ ਇਹਦੇ ਟਰੈਕਟਰ ਲਈ। ਬਾਕੀ swaraj ਲਈ 8 ਫੁੱਟਾ ਬੈਸਟ ਆ ਬਈ, ਠੀਕ ਆ। swaraj ਮਾੜਾ ਮੋਟਾ ਲੋਡ ਮੰਨੂਗਾ, ਪਰ ਆਹ ਟਰੈਕਟਰ ਲੋਡ ਨਹੀਂ ਮੰਨਦਾ ਹੈਗਾ। ਜੇ ਆਪਾਂ ਪਾਵਰ ਦੇ ਹਿਸਾਬ ਨਾਲ ਗੱਲ ਕਰੀਏ, PTO ਪਾਵਰ ਦੀ, ਇਹਦੀ ਟਰੈਕਟਰ ਦੀ ਆਪਾਂ ਨੂੰ PTO ਪਾਵਰ ਜ਼ਿਆਦਾ ਮਿਲ ਜਾਂਦੀ ਆ ਤੇ ਆਪਣੇ swaraj ਦੀ ਘੱਟ ਆ PTO ਪਾਵਰ। ਬਾਕੀ ਬਾਈ ਖਿਚਾਈ ਦੀ ਗੱਲ ਕਰੀਏ, ਆਪਣਾ swaraj ਵੀ ਪੂਰਾ ਝੋਟਾ ਖਿੱਚਣ ਨੂੰ ਤਾਂ। ਤੇ ਬਾਕੀ ਇਹ ਆਪਾਂ ਨੇ ਹਜੇ ਟਰਾਲੀ ਟਰੂਲੀ ਪਰ ਖਿਚਾਈ ਪਰ ਚਲਾਇਆ ਨਹੀਂ ਹੈਗਾ, ਉਹ ਆਪਾਂ ਨੂੰ ਬਾਅਦ ਚੋਂ ਪਤਾ ਲੱਗਣਾ। ਬਾਕੀ ਬਾਈ ਆਪਾਂ ਨੇ ਹੈਰੋਂ ਤੇ ਪਰਫਾਰਮੈਂਸ ਚੈੱਕ ਕਰੀ ਦੀ ਇਸ ਟਰੈਕਟਰ ਦੀ, ਇਹ ਬਹੁਤ ਘੱਟ ਚੱਕਰ ਤੋੜਦਾ ਹੈ। ਜਿਹੜਾ ਕਿ swaraj ਆ, swaraj ਵੀ ਵਧੀਆ ਚੱਲਦਾ। swaraj ਮੰਨ ਲਓ ਜੇ ਆਪਣਾ ਇਹ 50 ਚੱਕਰ ਤੋੜ ਰਿਹਾ, swaraj ਉਹੀ 80, 90 ਜਾਂ 100 ਚੱਕਰ ਤੋੜੂਗਾ, ਇੰਨਾ ਕੁ ਫਰਕ ਆ। ਕਿਉਂਕਿ ਬਾਈ ਇਹਦਾ ਇੰਜਣ ਬੜਾ ਹੋ ਗਿਆ ਤੇ ਇਹਦਾ ਇੰਜਣ ਛੋਟਾ ਹੈ, ਇਸੇ ਕਰਕੇ ਵਿੱਚ ਇਹਦੀ ਪਾਵਰ ਥੋੜ੍ਹੀ ਜਿਹੀ ਜ਼ਿਆਦਾ ਹੈ ਤੇ ਇਹਦੀ ਥੋੜ੍ਹੀ ਪਾਵਰ ਘੱਟ ਆ। ਇਹ ਆਪਾਂ ਨੂੰ ਜੇ ਹੁਣ ਖੇਤੀ ਦੇ ਮੁਕਾਬਲੇ ਦੇਖੀਏ, ਆਪਾਂ ਖੇਤੀ ਕਰਨੀ ਹੋਵੇ ਤਾਂ ਖੇਤੀ ਲਈ ਆਹ ਵੀ ਟਰੈਕਟਰ ਬੈਸਟ ਆ। ਤੇ ਬਾਈ ਬਾਕੀ ਆਪਣੀ ਆਪਣੀ ਚੁਆਇਸ ਆ ਬਾਈ, ਆਪਾਂ ਇਹ ਨਹੀਂ ਕਹਿੰਦੇ ਤੁਸੀਂ farmtrac ਲਓ ਜਾਂ swaraj ਲਓ। ਇਹ ਹੁਣ ਜਿੱਕਣਾ ਤੁਹਾਨੂੰ ਪਤਾ ਹੀ ਆ, ਆਪਣੇ ਪੰਜਾਬ ਦੇ ਵਿੱਚ swaraj ਵੀ ਬਹੁਤ ਚੱਲ ਰਿਹਾ ਤੇ farmtrac ਵੀ ਬਹੁਤ ਆ ਗਿਆ। ਜਿਹੜਾ ਕਿ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿਹੜਾ ਕਿ 2000 ਤੋਂ 10 ਤੱਕ farmtrac ਆਇਆ, ਉਹਦੀ ਪਰਫਾਰਮੈਂਸ ਬਹੁਤ ਵਧੀਆ ਸੀ ਬਾਈ, ਉਹ ਬਹੁਤ ਜ਼ਿਆਦਾ ਟਰੈਕਟਰ ਵਿਕਿਆ ਤਾ। ਤੇ ਉਸ ਤੋਂ ਬਾਅਦ ਜਿਹੜਾ 11 ਤੋਂ ਬਾਅਦ 15 ਤੱਕ ਆਇਆ, ਉਹਦੀ ਸੇਲ ਬਹੁਤ ਘੱਟ ਗਈ ਤੀ। ਉਸ ਤੋਂ ਬਾਅਦ ਬਾਈ ਜਿਹੜਾ ਕੰਪਨੀ ਨੇ ਘੋੜਾ ਗੇਅਰ ਵਾਲਾ ਟਰੈਕਟਰ ਕੱਢਿਆ ਤਾਂ ਉਹਦੀ ਸੇਲ ਫੇਰ ਵੱਧ ਗਈ।
ਹੁਣ ਇਹ ਟਰੈਕਟਰ ਆਪਾਂ ਨੂੰ ਕੋਈ ਕਮੀ ਪੇਸ਼ੀ ਨਹੀਂ ਲੱਗੀ। ਬਾਕੀ ਬਈ ਆਪਾਂ ਨੂੰ swaraj ਦੇ ਵਿੱਚ ਸਿੰਗਲ ਪਾਵਰ ਸਟੀਅਰਿੰਗ ਮਿਲਦਾ, ਜਿੱਕਣਾ ਕਹਿੰਦੇ ਸਿੰਗਲ ਜੈਕ ਲੱਗਿਆ ਵਾ, ਇਹਨੂੰ ਆਪਾਂ ਨੂੰ ਡਬਲ ਜੈਕ ਮਿਲਦਾ। ਇਹ ਬਹੁਤ ਬੜੀਆਂ ਗੱਲਾਂ ਕੰਪਨੀ ਨੇ ਇਹਦੇ ਵਿੱਚ ਐਡ ਔਨ ਕਰੀਆਂ ਹੋਈਆਂ। ਬਹੁਤ ਜ਼ਿਆਦਾ ਬਾਈ ਫੀਚਰ ਇਹ ਬਹੁਤ ਦੇ ਵੇ ਟਰੈਕਟਰ ਦੇ ਵਿੱਚ। ਹੁਣ swaraj ਵਿੱਚ ਘੱਟ ਫੀਚਰ ਆ ਤੇ ਇਹਦੇ ਵਿੱਚ ਜ਼ਿਆਦਾ ਫੀਚਰ ਆ। ਬਾਕੀ ਬਾਈ swaraj 855 ਆਪਾਂ ਨੂੰ 20-25 ਹਜ਼ਾਰ, 20-25 ਕਾ ਥੋੜਾ ਪ੍ਰਾਈਸ ਘੱਟੋ ਘੱਟ 20, ਉਹੀ swaraj ਵੀ ਮੇਰੇ ਖਿਆਲ 'ਚ 8 ਤੇ ਪਲੱਸ, 8.5 ਤੇ ਪਲੱਸ ਹੀ ਪੈਂਦਾ ਹੋਣਾ ਬਾਈ। ਬਾਕੀ ਆਪਾਂ ਨੂੰ ਆਹ 9 ਦੇ ਵਿੱਚ ਪਿਆ ਟਰੈਕਟਰ, ਆਹ ਟੋਟਲੀ ਸਾਰਾ ਔਨ ਰੋਡ 9 ਦੇ ਵਿੱਚ ਪੈ ਗਿਆ। ਪ੍ਰਾਈਸ ਤਾਂ ਬਾਕੀ ਬਾਈ ਮਾੜਾ ਮੋਟਾ ਹੀ ਫਰਕ ਪਊਗਾ, ਇੰਨਾ ਸੇਮ ਹੀ ਪ੍ਰਾਈਸ 855 ਇਹਦਾ। ਜੇ ਹੁਣ ਆਪਾਂ ਨੇ ਇੰਨੀ ਪੈਸੇ ਲਾਉਣੇ ਆ ਤਾਂ ਆਪਾਂ ਨੇ ਖੇਤੀ ਕਰਨੀ ਹੈ ਬਾਈ, ਇਹ ਕਿਰਾਏ ਲਈ ਨਹੀਂ ਹੈਗਾ ਬੈਸਟ। ਆਹ ਕਿਰਾਏ ਲਈ ਆਪਾਂ ਨੇ ਚਲਾਇਆ ਨਹੀਂ ਹੈਗਾ, ਕਿਉਂ ਇਹ ਟਰੈਕਟਰ ਸ਼ੌਂਕ ਲਈ ਹੁੰਦਾ, ਤੁਹਾਨੂੰ ਪਤਾ farmtrac, ਇਹਦੇ ਨਾਲ ਆਪਾਂ ਖੇਤੀ ਕਰ ਸਕਦੇ ਹਾਂ, ਖੇਤੀ ਦੇ ਉੱਤੇ ਪਰਫਾਰਮੈਂਸ ਬਹੁਤ ਵਧੀਆ ਹੈ। ਉਹ ਕਿਰਾਏ ਲਈ ਤਾਂ swaraj ਮੰਨਿਆ ਵਾ ਬਾਈ ਟਰੈਕਟਰ। ਜਿੱਦਾਂ ਹੁਣ ਰੋਡ ਤੇ ਚਲਾਉਣਾ ਆਪਾਂ ਨੇ, ਜਾਂ ਆਪਾਂ ਨੇ ਕੋਈ ਵੀ ਕੰਮ ਕਰਨਾ ਹੈ, ਜਿਸ ਤਰ੍ਹਾਂ ਕਹਿ ਦਿੰਦੀ ਧੱਕਾ ਕਰਨਾ ਹੈ, ਤਾਂ swaraj ਨਾਲ ਹੋਊਗਾ ਬਾਈ। ਇਹ ਟਰੈਕਟਰ ਦਾ ਸ਼ੌਂਕ ਲਈ ਆ, ਜਿਸ ਤਰ੍ਹਾਂ ਜਿਹਨੇ ਮੇਰੇ ਵੀਰਾਂ ਨੇ ਖੇਤੀ ਕਰਨੀ ਆ, ਸੁਪਰ ਸੀਡਰ ਤੇ ਸੀਜ਼ਨ ਲਾਉਣਾ ਹੈ, ਤੂੜੀ ਵਾਲੀ ਮਸ਼ੀਨ ਤੇ ਸੀਜ਼ਨ ਲਾਉਣਾ ਹੈ, ਉਹਦੇ ਲਈ ਬਈ ਆਹ ਬੈਸਟ ਆ। ਜਿਸ ਤਰ੍ਹਾਂ ਹੁਣ ਮਿੱਟੀ ਮੁੱਟੀ ਜਾਂ ਟਰਾਲੀ ਤੇ ਚਲਾਉਣਾ ਹੈ ਤਾਂ ਬਾਕੀ ਇਹ ਟਰੈਕਟਰ ਵੀ ਐਂ ਤਾਂ ਬਈ ਵਧੀਆ ਪਰਫਾਰਮੈਂਸ ਹੋਊਗੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਪਰ ਇਹਨੂੰ ਬਾਈ ਜੀ ਨਹੀਂ ਕਰਦਾ ਹੈਗਾ ਕਿਰਾਏ ਤੇ ਚਲਾਉਣ ਨੂੰ, ਜਿਸ ਤਰ੍ਹਾਂ ਟਰਾਲੀ ਟਰੂਲੀ ਤੇ। ਬਾਕੀ ਆਪਾਂ ਸੁਪਰ ਸੀਡਰ ਵਾਲਾ ਸੀਜ਼ਨ ਇਹਦੇ ਨਾਲ ਈਜ਼ੀਲੀ ਲਾ ਸਕਦੇ ਹਾਂ, ਇਹਦੇ ਵਿੱਚ ਕੋਈ ਬਹੁਤਾ ਉਹ ਦਿੱਕਤ ਪਰੇਸ਼ਾਨੀ ਵਾਲਾ ਕੰਮ ਨਹੀਂ ਹੈਗਾ, ਕਿ ਉਹ swaraj ਨਾਲੋਂ ਪਰਫਾਰਮੈਂਸ ਵਧੀਆ ਰਹੂਗੀ ਇਹਦੀ ਪੀਟੀਓ ਪਾਵਰ ਦੇ ਮੁਕਾਬਲੇ ਦੇਖੀਏ। ਜੇ ਆਪਾਂ ਤੂੜੀ ਵਾਲਾ ਸੀਜ਼ਨ ਤੇ ਲਾਉਣਾ, ਉਸ ਤੇ ਵੀ ਬਾਈ ਇਹਦੀ ਵਧੀਆ ਪਰਫਾਰਮੈਂਸ ਰਹੂਗੀ। ਬਾਕੀ ਬਾਈ ਤੁਸੀਂ ਦੇਖ ਹੀ ਲਿਆ ਟਰੈਕਟਰ ਦੇ ਹੱਡ ਗੋਡੇ ਸਾਰੇ ਪੂਰੇ ਹੈਵੀ, ਪੂਰੇ ਨਿੱਗਰ ਲੱਗੇ ਹੋਏ ਆ। ਬਾਕੀ ਬਾਈ ਟਰੈਕਟਰ ਦਾ ਪਲੇਟਫਾਰਮ ਵੀ ਬਹੁਤ ਹੀ ਵਧੀਆ ਹੈ swaraj ਨਾਲੋਂ ਇਹਦਾ, ਜਿਸ ਤਰ੍ਹਾਂ ਕਹਿ ਦਈਏ ਬਾਈ ਇੱਕ ਤਰ੍ਹਾਂ ਦੀ ਕਾਰ ਦੇ ਵਰਗਾ ਪਲੇਟਫਾਰਮ ਹੈ ਇਹਦਾ। ਬਾਕੀ ਬਾਈ ਇਹਦਾ ਜਿਹੜਾ ਕਿ ਲਿਫਟ ਵਾਲਾ ਡਬਲ ਪੰਪ ਲੱਗਿਆ ਬਾਈ, ਇਹਨੂੰ ਚੈੱਕ ਕਰੋ ਤੁਸੀਂ। ਬਾਕੀ ਬਾਈ ਆਹ ਜਿੱਦਣ ਆਪਾਂ ਨੇ ਗਰਮ ਕਰਿਆ ਤਾ ਟਰੈਕਟਰ, ਉਦਣ ਆਹ ਭੱਠੀ ਦਾ ਰੰਗ ਖਰਾਬ ਹੋ ਗਿਆ ਤਾ, ਇਹ ਚਲੋ ਸਾਫ਼ ਹੋ ਜਾਊਗਾ ਬਾਈ ਸਰਫ ਨਾਲ। ਬਾਕੀ ਬਾਈ ਮਗਰਾੜ ਮਗਰੂੜ ਕੰਪਨੀ ਵਾਲੇ ਨੇ ਐਨ ਪੂਰੇ ਵਧੀਆ ਹੈਵੀ ਲਾ ਕੇ ਦੇ ਹੋਏ ਆ। ਬਾਕੀ ਬਾਈ ਆਪਾਂ ਨੇ ਟਰਾਲੀ ਵੀ ਪਾਈ ਸੀ ਮਗਰ, ਅਜੇ ਉਹਦੀ ਵੀਡੀਓ ਨਹੀਂ ਬਣਾਈ ਤੀ ਹੈਗੀ, ਉਹ ਵੀ ਤੁਹਾਨੂੰ ਚੈੱਕ ਕਰਾ ਦੂੰਗਾ। ਬਾਕੀ ਹਜੇ ਛਤਰੀ ਛੁਤਰੀ ਤੁਹਾਨੂੰ ਪਤਾ ਹੀ ਹੈ ਲਵਾਉਣੀ ਆਪਾਂ ਨੇ, ਉਹਦਾ ਬਲੌਗ ਵੀਡੀਓ ਤੁਹਾਡੇ ਨੈਕਸਟ ਜਿਹੜੀ ਵੀਡੀਓ ਆਊਗੀ, ਜਿਹੜੀ ਵੀਡੀਓ ਆਉਣਗੀਆਂ ਵੀ ਐਂ ਨਹੀਂ ਕਹਿ ਸਕਦਾ ਵੀ ਨੈਕਸਟ ਛਤਰੀ ਵਾਲੀ ਵੀਡੀਓ ਆਊਗੀ। ਉਸ ਤੋਂ ਬਾਅਦ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਛਤਰੀ ਛੁਤਰੀ ਡੈਕ ਡੁੱਕ ਦੀਆਂ ਸਾਰੀਆਂ ਵੀਡੀਓ ਦੇਖਣ ਨੂੰ ਮਿਲ ਜਾਣਗੀਆਂ। ਤੇ ਜਿਹੜੇ ਮੇਰੇ ਵੀਰ ਨਵੇਂ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਬਾਈ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤਾਂ ਮਿੱਤਰਾਂ ਨਾਲ। ਬਾਕੀ ਬਾਈ ਹੁਣ ਆ ਜਾਓ ਤੁਸੀਂ ਆਪਣੇ swaraj ਝੋਟੇ ਨੂੰ ਦੇਖੋ, ਇਹ ਵੀ ਬਾਈ ਕੰਪਨੀ ਨੇ ਪੂਰੇ ਰੀਝ ਨਾਲ ਤਿਆਰ ਕਰਿਆ ਵਾ। ਇਹਦੀ ਬਈ ਇੰਜਣ ਵਾਲੀ ਲੁੱਕ ਉਹੀ ਚੱਲਦੀ ਆ ਰਹੀ ਆ ਪੁਰਾਣੀ। ਬਾਕੀ ਕੰਪਨੀ ਨੇ ਥੋੜਾ ਜਿਹਾ ਤੁਹਾਨੂੰ ਪਤਾ ਹੈ ਇਹ ਚੀਜ਼ ਵਧਾਤੀ ਬਈ ਇਹ ਟਰੈਕਟਰ ਦੀ, ਤੁਸੀਂ ਚੈੱਕ ਕਰ ਲਓ। ਬਾਕੀ ਬਾਈ ਇਹ ਆਪਾਂ ਨੇ ਆਫਟਰ ਮਾਰਕੀਟ ਚੋਂ ਲਾਇਆ ਵਾ। ਬਾਕੀ ਬਾਈ ਰੰਗ ਐਨ ਪੂਰਾ ਇੱਕ ਨੰਬਰ ਆ ਟਰੈਕਟਰ ਦਾ ਇਹਦਾ, ਤੇ ਰੰਗ ਦਾ ਵੀ ਉਹਦਾ ਵੀ ਇੱਕ ਨੰਬਰ ਆ। ਤੇ ਬਾਕੀ ਇਹ ਮਾੜਾ ਜਿਹਾ ਲਵੇਟ 'ਚ ਜ਼ਿਆਦਾ ਲੱਗ ਰਿਹਾ ਥੋੜਾ ਜਿਹਾ swaraj ਦੇ ਮੁਕਾਬਲੇ।
ਇਹ ਦੇਖੋ ਬਾਈ ਤੁਸੀਂ। ਬਾਕੀ ਬਾਈ ਇਹਦੇ ਦੇਖੋ ਹੈੱਡਲਾਈਟਾਂ ਆਪਾਂ ਨੂੰ ਕਿੱਡੀਆਂ ਦੇਖਣ ਨੂੰ ਮਿਲ ਜਾਣੀਆਂ। ਬਾਕੀ ਬਾਈ ਇਹਦੀਆਂ ਹੈੱਡਲਾਈਟਾਂ ਆਪਾਂ ਨੂੰ ਸ਼ੋਅ ਦੇ ਵਿੱਚ ਮਿਲ ਜਾਣੀਆਂ। ਇਹਦੇ ਆਪਾਂ ਨੇ ਜਿਹੜੇ ਬੈਕ ਤੇ ਬਾਈ ਰੇਡੀਅਲ ਅਲਾਇੰਸ ਦੇ ਟਾਇਰ ਪਾਏ ਹੋਏ ਆ, ਜਿਨ੍ਹਾਂ ਦੀ ਪਰਫਾਰਮੈਂਸ ਬਾਈ ਲਾਜਵਾਬ ਪਰਫਾਰਮੈਂਸ ਹੈ ਟਰੈਕਟਰ ਦੀ, ਬਹੁਤ ਗ੍ਰਿਪ ਬਣਾ ਕੇ ਚੱਲਦਾ। ਬਸ ਜਿੱਕਣਾ ਕਹਿ ਦਈਏ ਬਾਈ ਸਲਿੱਪ ਬਹੁਤ ਘੱਟ ਕੱਢਦਾ, ਉਹ ਸਲਿੱਪ ਕੱਢਦਾ ਟਾਇਰ ਉਹ, ਕਿਉਂ ਨਾਈਲੋਨ ਦਾ ਟਾਇਰ ਹੋ ਗਿਆ ਬਾਈ ਆਹ ਗੁੱਡਈਅਰ ਕੰਪਨੀ ਦਾ, ਜਿਹੜੀ ਕਿ ਕੰਪਨੀ ਨਾਲ ਦੇ ਰਹੀ ਆ। ਹੁਣ ਗੱਲ ਕਰਦੇ ਹਾਂ ਬਈ ਇਹਦੀ ਬੈਕ ਹਿੱਸੇ ਦੀ। ਬਾਕੀ ਬਾਈ ਜੇ ਆਪਾਂ swaraj ਦੀ ਲਿਫਟ ਦੀ ਗੱਲ ਕਰੀਏ, ਆਪਾਂ ਨੂੰ ਮੇਰੇ ਖਿਆਲ 'ਚ ਕੰਪਨੀ 1800 ਜਾਂ 2000 kg lift, 1800 ਜਾਂ 2000 kg ਦੇ ਵਿੱਚ ਵਿੱਚ ਲਿਫਟ ਕਪੈਸਿਟੀ ਹੋਊਗੀ ਇਹਦੀ, ਤੇ ਉਸ ਟਰੈਕਟਰ ਦੀ ਆਪਾਂ ਨੂੰ ਜ਼ਿਆਦਾ ਲਿਫਟ ਕਪੈਸਿਟੀ ਮਿਲ ਜਾਂਦੀ ਆ। ਜਿਸ ਤਰ੍ਹਾਂ ਆਪਾਂ ਨੇ ਸੁਪਰ ਸੀਡਰ ਬਾਈ ਪੂਰੇ ਦਾਣੇ ਦੂਣੇ ਪਾ ਕੇ ਵੀ ਉਹ ਕੋਈ ਪਰਵਾਹ ਨਹੀਂ ਹੈਗਾ ਉਸ ਟਰੈਕਟਰ ਨੂੰ, ਤੇ ਲਿਫਟ ਤਾਂ ਬਈ ਆ ਵੀ ਚੱਕੀ ਜਾਂਦਾ, ਪਰ ਬਈ ਇਹਦੀ ਲਿਫਟ ਕਪੈਸਿਟੀ ਥੋੜ੍ਹੀ ਜਿਹੀ ਘੱਟ ਆ ਉਸ ਟਰੈਕਟਰ ਦੇ ਮੁਕਾਬਲੇ। ਉਸ ਟਰੈਕਟਰ ਦੀ 2500 kg ਦੀ ਲਿਫਟ ਆਪਾਂ ਨੂੰ ਮਿਲ ਜਾਂਦੀ ਆ ਬਈ, ਜਿਹੜੀ ਕਿ ਬਹੁਤ ਵਧੀਆ ਚੀਜ਼ ਆ ਬਈ, ਜੇ 2500 kg lift capacity ਜਿਹੜਾ। ਬਾਕੀ ਬਈ ਇਹਦਾ ਜਿਹੜਾ ਬੈਟਰੀ ਬਾਕਸ ਆ, ਇਹ ਬਹੁਤ ਜ਼ਿਆਦਾ ਉੱਪਰ ਲੱਗਿਆ ਵਾ। ਬਾਕੀ ਵੀ farmtrac ਦੇ ਬਹੁਤ ਜ਼ਿਆਦਾ ਨੀਵਾਂ ਲੱਗਿਆ ਵਾ, ਉਹ ਆਪਾਂ ਨੂੰ ਉੱਪਰ ਕਰਾਉਣਾ ਪੈਣਾ ਹੈ। ਇਹ ਮਾੜਾ ਮੋਟਾ ਬਾਈ ਚੀਜ਼ਾਂ ਹੈ ਜਿਹੜੀਆਂ ਕਿ ਆਪਾਂ ਨੂੰ ਚੇਂਜ ਕਰਾਉਣਾ ਪੈਣਾ। ਉਹ ਤੁਸੀਂ ਦੇਖੋ ਟਰੈਕਟਰ ਦਾ ਬੈਟਰੀ ਬਾਕਸ ਬਹੁਤ ਥੱਲੇ ਆ। ਇਹ ਦੇਖੋ, ਇਹ ਆਪਾਂ ਨੂੰ ਥੋੜ੍ਹਾ ਜਿਹਾ ਉੱਪਰ ਚ ਕਰਾ ਕੇ ਇੱਥੇ ਕਰਾ ਲੂੰਗਾ ਬਾਈ ਇਹਨੂੰ, ਇਹ ਜ਼ਿਆਦਾ ਨੀਵਾਂ ਹੋ ਗਿਆ। ਬਾਕੀ ਬਾਈ ਟਰੈਕਟਰ ਤਾਂ ਥੋੜ੍ਹਾ ਬਹੁਤਾ ਹੀ ਫਰਕ ਆ, ਜੇ ਤੁਸੀਂ ਦੇਖਣਾ ਟਾਇਰਾਂ ਕਰਕੇ ਹੋਆ ਬਾਈ, ਜਿਹਦੇ ਟਾਇਰ ਇਹਦੇ ਬੜੇ ਪੈ ਗਏ ਤਾਂ ਇਹਨੇ ਵੀ ਬਈ ਉਨਾ ਇੰਚਾ ਹੋ ਜਾਣਾ। ਦੇਖੋ ਇਹਦੇ ਵਿੱਚ ਕਿੰਨਾ ਗੈਪ ਹੋ ਗਿਆ ਤੇ ਇਹਦੇ ਵਿੱਚ ਕਿੰਨਾ ਗੈਪ ਘੱਟ ਆ ਬਾਈ, ਇਹ ਜ਼ਿਆਦਾ ਨੀਵਾਂ ਆ ਗਿਆ, ਇਹਨੂੰ ਮਾੜਾ ਜਿਹਾ ਉੱਪਰ ਕਰਾਉਣਾ ਪੈਣਾ ਆਪਾਂ ਨੂੰ। ਬਾਕੀ ਬਾਈ ਇਹਦੇ ਵਿੱਚ ਜਿਹੜੀ ਆਪਾਂ ਨੇ ਸ਼ੋਅ ਖੋਲ੍ਹਣੀ ਆ, ਤੇ ਜਿਹੜਾ ਕਿ ਇਹਦਾ ਏਅਰ ਕੈਲੰਡਰ ਆਪਾਂ ਨੂੰ ਸੁੱਕਾ ਏਅਰ ਕੈਲੰਡਰ ਮਿਲਦਾ ਬਾਈ। ਬਾਕੀ swaraj ਦੇ ਤੁਹਾਨੂੰ ਪਤਾ ਹੀ ਆ ਬਾਈ, ਆਹੀ ਮਿਲ ਰਿਹਾ ਸ਼ੁਰੂ ਤੋਂ, ਇਹਦਾ ਹਜੇ ਕੋਈ ਚੇਂਜ ਨਹੀਂ ਕਰਿਆ ਕੰਪਨੀਆਂ ਨੇ। ਇਹਦੇ ਵਿੱਚ ਤੁਹਾਨੂੰ ਉੱਪਰ ਚੱਕ ਕੇ ਵੀ ਦਿਖਾ ਦਿੰਦਾ ਟਰੈਕਟਰ ਦੀ। ਦੇਖੋ ਬਾਈ ਡਬਲ ਜੈਕ। ਤੇ ਬਾਕੀ ਬਾਈ ਬਿਨਾਂ ECR ਤੋਂ ਟਰੈਕਟਰ ਆਹ, ਇਹਦੇ ਪਰ ਜੇ ਆਪਾਂ ਟਰਬੋ ਲਵਾਈਏ, ਟਰਬੋ ਵੀ ਬਾਈ ਪੂਰੀ ਧੱਕ ਪਾਊਗੀ ਟਰੈਕਟਰ ਪਰ। ਬਾਕੀ ਬਾਈ ਉਹ ਲੱਗਦਾ ਤਾਂ ਹੈ ਨਹੀਂ ਵੀ ਇਹਨੂੰ ਟਰਬੋ ਦੀ ਲੋੜ ਹੈਗੀ ਆ, ਕਿਉਂ ਜ਼ੋਰ ਬਥੇਰਾ ਮਾਰ ਰਿਹਾ ਹਜੇ ਉਹ ਟਰੈਕਟਰ ਆਹ। ਉਸ ਤੋਂ ਬਾਅਦ ਬਾਕੀ ਬਾਈ ਇਹਨੂੰ ਬੰਦ ਕਰਨਾ ਵੀ ਬਹੁਤ ਈਜ਼ੀਲੀ ਆ। ਦੇਖੋ, ਦੇਖੋ ਹੋ ਗਿਆ ਬੰਦ, ਕੋਈ ਬਾਈ ਸ਼ੋਅ ਖੜਕਦੀ ਨਹੀਂ, ਕੋਈ ਕੁਛ ਨਹੀਂ ਹੈਗਾ, ਬਹੁਤ ਵਧੀਆ। ਬਾਕੀ ਬਾਈ ਗੱਲ ਕਰੀਏ ਇਹਦੇ ਸਾਊਂਡ ਦੀ, ਸਾਊਂਡ ਤਾਂ ਇੰਨੀ ਪਿਆਰੀ ਆ ਨਾ, ਬਸ ਪੁੱਛੋ ਕੁਛ ਨਾ। ਬਾਕੀ ਬਾਈ ਕੰਪਨੀ ਨੇ ਸੈਲਫ ਬਹੁਤ ਛੋਟੀ ਲਾਈ ਵੀ ਇਹਦੇ, ਦੇਖੋ ਦੇਖੋ ਤੁਹਾਨੂੰ ਦਿਖਾਉਂਦੇ ਆ, ਸੈਲਫ ਤਾਂ ਇੰਨੀ ਛੋਟੀ ਲਾਈ ਵੀ ਆ। ਦੇਖੋ swaraj ਦੇ ਬੜੀ ਲੱਗੀ ਵੀ ਆ, ਇਹਦੀ ਦੇਖੋ ਸੈਲਫ ਕਿੰਨੀ ਕੁ ਆ। ਬਾਕੀ ਬਾਈ ਤੁਹਾਨੂੰ ਦੋਹੇ ਟਰੈਕਟਰਾਂ ਬਾਰੇ ਦੱਸਦੇ ਆ। ਜੇ ਤਾਂ ਬਾਈ ਤੁਸੀਂ ਕੰਮ ਜ਼ਿਆਦਾ ਲੈਣਾ, ਕਹਿਣ ਦਾ ਭਾਵ ਵੀ ਟਰੈਕਟਰ ਦੀ ਪਾਵਰ ਜ਼ਿਆਦਾ ਲੈਣੀ ਆ, ਤਾਂ ਬਾਈ ਆਹ ਟਰੈਕਟਰ ਬੈਸਟ ਆ, ਐਵਰੇਜ ਪੱਖੋਂ ਵੀ ਤੇ ਕੰਮ ਪੱਖੋਂ ਵੀ। ਜੇ ਤੁਸੀਂ ਬਾਈ ਕਿਰਾਇਆ ਕਰਨਾ, ਸੜਕ ਤੇ ਇੱਟਾਂ ਉੱਟਾਂ ਢੋਣੀਆਂ ਜਾਂ ਕੋਈ ਟਰਾਲੀ ਪਰ ਚਲਾਉਣਾ, ਮਿੱਟੀ ਪਰ ਚਲਾਉਣਾ, ਤਾਂ ਬਾਈ ਆਹ ਝੋਟੇ ਨੂੰ ਲੈ ਲਿਓ, ਠੀਕ ਆ। ਬਾਕੀ ਜੇ ਖੇਤੀ ਕਰਨੀ ਆ ਤਾਂ ਵੀ ਆਹ ਝੋਟਾ ਲੈ ਲਿਓ। ਬਾਕੀ ਬਾਈ ਆਪਾਂ ਕੋਲ ਵੀ ਹੈਗਾ, ਆਪਾਂ ਬਾਈ swaraj ਨਾਲ ਵੀ ਪਿਆਰ ਆਪਾਂ ਨੂੰ, farmtrac ਨਾਲ ਵੀ ਪਿਆਰ ਆ, ਸੋਨਾਲੀਕੇ ਨਾਲ ਵੀ ਪਿਆਰ ਆ, ਟਰੈਕਟਰਾਂ ਨਾਲ ਆਪਾਂ ਨੂੰ ਸਾਰਿਆਂ ਨਾਲ ਪਿਆਰ ਆ। ਹੌਲੀ ਹੌਲੀ ਆਪਾਂ ਨੇ ਸਾਰੇ ਬ੍ਰਾਂਡ ਇਕੱਠੇ ਕਰ ਲੈਣੇ ਬਾਈ। ਤੇ ਬਾਕੀ ਆਪਾਂ ਨੂੰ ਨਾ ਟਰੈਕਟਰ ਇਹਦੇ ਵਿੱਚ ਕੋਈ ਕਮੀ ਲੱਗੀ ਆ ਤੇ ਨਾ ਬਾਈ ਇਹਦੇ ਵਿੱਚ ਕਮੀ ਲੱਗੀ ਆ। ਜਿਹੜਾ ਕਿ ਆਹ ਟਰੈਕਟਰ ਆ, ਸਾਊਂਡਲੈਸ ਟਰੈਕਟਰ ਆ ਤੇ ਇਹ ਬਾਈ ਗਾਹ ਪਾਉਂਦਾ। ਜੇ ਆਪਾਂ ਨੇ ਹੁਣ ਸੜਕ ਤੇ ਜਾ ਰਹੇ ਹਾਂ, ਆਪਾਂ ਨੂੰ ਕੋਈ ਫੋਨ ਆ ਜਾਵੇ ਤਾਂ ਪਰ ਇਹ ਪਰ ਪੂਰੀ ਰੇਸ ਪਰ ਵੀ ਆਪਾਂ ਈਜ਼ੀਲੀ ਗੱਲ ਕਰ ਸਕਦੇ ਹਾਂ। ਇਹਦੀ ਆਪਾਂ ਨੂੰ ਰੇਸ ਥੋੜ੍ਹੀ ਜਿਹੀ ਘੱਟ ਕਰਨੀ ਪੈਣੀ ਆ, ਨਹੀਂ ਆਪਾਂ ਨੂੰ ਗੱਲ ਕਰਨ 'ਚ ਪ੍ਰੋਬਲਮ ਆਉਂਦੀ ਆ। ਬਾਕੀ ਬਾਈ ਇਹ ਟਰੈਕਟਰ ਵੀ ਆਪਾਂ ਨੂੰ ਐਵਰੇਜ ਸਹੀ ਦੇ ਰਿਹਾ। ਬਾਕੀ ਬਾਈ ਇਹਦਾ ਹਜੇ ਆਪਾਂ ਨੇ ਦੋ ਟੈਂਕੀਆਂ ਤੇਲ ਦੀਆਂ ਫੂਕੀਆਂ, ਇਹਦੀ ਵੀ ਐਵਰੇਜ ਆਪਾਂ ਨੂੰ ਇਨ ਬਿਨ ਸੇਮ ਹੀ ਲੱਗੀ ਆ ਦੋ ਟਰੈਕਟਰਾਂ ਦੀ। ਤੇ ਬਾਕੀ ਬਾਈ ਅੱਗੇ ਕੋਈ ਅਪਡੇਟ ਆਊਗਾ ਇਸ ਟਰੈਕਟਰ ਬਾਰੇ, ਉਹ ਤੁਹਾਨੂੰ ਨੈਕਸਟ ਵਲੌਗਾਂ ਦੇ ਵਿੱਚ ਦੇਖਣ ਨੂੰ ਮਿਲ ਜੂਗਾ। ਬਾਕੀ ਬਾਈ ਜਿਹੜੇ ਮੇਰੇ ਵੀਰ ਨਵੇਂ ਦੇਖ ਰਹੇ ਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਬਾਕੀ ਬਾਈ swaraj ਔਰ farmtrac ਦੀਆਂ ਵੀਡੀਓ ਦੇਖਣ ਲਈ ਤੇ ਨਾਲ ਆਪਣੇ ਬਣੇ ਰਹੋ। ਇਹ ਬਲੌਗ ਨੂੰ ਹੁਣ ਆਪਾਂ ਬਹੁਤਾ ਲੰਬਾ ਬੜਾ ਨਾ ਕਰਦੇ ਹੋਏ ਇਹਨੂੰ ਕਰਦੇ ਹਾਂ ਬਾਈ ਇੱਥੇ ਹੀ ਸਮਾਪਤ। ਮਿਲਦੇ ਹਾਂ ਆਪਾਂ ਬਾਈ ਕੋਈ ਨੈਕਸਟ ਵੀਡੀਓ ਦੇ ਵਿੱਚ।